ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਮਿਹਰ ਨਾਲ ਅੱਜ ਸਾਡੇ ਬਹੁਤ ਹੀ ਪਿਆਰੇ ਮਿੱਤਰ ਪਾਲ ਸਿੰਘ ਜੀ ਸਮਾਓ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ ਸਾਰੇ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਤੇ ਬਹੁਤ ਸਮਾਂ ਪਹਿਲਾਂ ਅਸੀਂ ਇਕੱਠੇ ਰਹਿੰਦੇ ਰਹੇ ਹਾਂ, ਬਾਬਾ ਧਰਮਵੀਰ ਸਿੰਘ ਜੀ ਵੀ ਤੇ ਅਸੀਂ ਸਾਰੇ ਮਿਲਦੇ ਰਹੇ ਹਾਂ। ਅੱਜ ਇਹ ਸਾਡੇ ਪਿੰਡ ਵਿੱਚ ਆਏ ਸੀ ਕਿਸੇ ਪ੍ਰੋਗਰਾਮ ਤੇ, ਤੇ ਮਿਲੇ ਤੇ ਘਰ ਪਹੁੰਚੇ ਆ ਸਾਡੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਬੜੀਆਂ ਪਿਆਰ ਸਤਿਕਾਰ ਦੀਆਂ ਗੱਲਾਂ ਕੀਤੀਆਂ ਤੇ ਜਿੱਥੇ ਮਰਜ਼ੀ ਚਲੇ ਜਾਣ, ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਤਰੱਕੀਆਂ ਦੇਵੇ, ਪਰ ਇਹ ਕਦੇ ਭੁੱਲਣ ਵਾਲੇ ਨਹੀਂ ਆਪਣੇ ਪੁਰਾਣਿਆਂ ਨੂੰ, ਸੱਜਣਾਂ ਨੂੰ, ਤੇ ਬਹੁਤ ਪਿਆਰ ਵਾਲੇ ਆ ਤੇ ਬਹੁਤ ਭਜਨ ਭਗਤੀ ਵਾਲੇ ਵੀ ਹੈ। ਭਾਵੇਂ ਲਾਈਨ ਦੇ ਹਿਸਾਬ ਨਾਲ ਅਸੀਂ ਵੇਖੀਏ, ਪਰ ਕਮਾਈ ਹੁੰਦੀ ਹੈ ਪਿਛਲੀ ਕੋਈ। ਕਦੇ ਬੜਾ ਭਜਨ ਬੰਦਗੀ ਸਿਮਰਨ ਕੀਤਾ ਤੇ ਹੁਣ ਵੀ ਪਾਠ ਕਰਦੇ ਆ। ਕੰਮ ਅਲੱਗ ਹੋ ਸਕਦਾ, ਪਰ ਜ਼ਰੂਰੀ ਨਹੀਂ ਹੈ, ਬੰਦਾ ਅੰਦਰੋਂ ਜੁੜਿਆ ਵੀ ਹੋ ਸਕਦਾ। ਸੋ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਿਆ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫੋਟੋ ਕਰ ਲਈ।